ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਭਰਵੇਂ ਬੈਂਗਣ ਦੀ ਸਬਜ਼ੀ। ਇਹਦੇ ਵਾਸਤੇ ਆਪਾਂ ਬਿਲਕੁਲ ਛੋਟੇ ਛੋਟੇ ਬੈਂਗਣ ਲਿੱਤੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚ ਦੋ ਫਾੜ ਕਰ ਦਾਂਗੇ। ਇਹਨੂੰ ਆਪਾਂ ਬਹੁਤ ਵਧੀਆ ਤੇ ਟੇਸਟੀ ਬਣਾ ਕੇ ਤਿਆਰ ਕਰਾਂਗੇ। ਚੈੱਕ ਜ਼ਰੂਰ ਕਰਿਓ ਤੁਸੀਂ, ਤਾਂ ਕਿ ਇਹ ਅੰਦਰੋਂ ਬਿਲਕੁਲ ਵੀ ਖਰਾਬ ਨਾ ਹੋਵੇ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਨੂੰ ਪਾਣੀ ਦੇ ਵਿੱਚ ਪਾ ਦਾਂਗੇ, ਕਿਉਂਕਿ ਜੇ ਇਹਨੂੰ ਤੁਸੀਂ ਪਾਣੀ ਦੇ ਵਿੱਚ ਨਹੀਂ ਪਾਇਆ ਤਾਂ ਇਹ ਕਾਲੇ ਪੈ ਜਾਣਗੇ। ਦੋਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਸਾਰੇ ਨੂੰ ਬੈਂਗਣਾਂ ਨੂੰ ਕੱਟ ਲਾਂਗੇ। ਲਓ ਜੀ, ਬਹੁਤ ਵਧੀਆ ਟੇਸਟੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ ਇੱਕ ਨਵੇਂ ਤਰੀਕੇ ਨਾਲ, ਬਹੁਤ ਹੀ ਸਪੈਸ਼ਲ। ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ, ਆਪਣੇ ਬੱਚਿਆਂ ਨੂੰ ਖਵਾਇਓ। ਤੇ ਇੱਧਰ ਆਪਾਂ ਬੈਂਗਣ ਵੀ ਪਾਣੀ ਦੇ ਵਿੱਚ ਭਿਉਂਤੇ ਸੀ ਤੇ ਨਾਲ ਹੀ ਆਪਾਂ ਪਤਲੇ ਪਤਲੇ ਦੋ ਆਲੂ ਵੀ ਕੱਟ ਲਏ ਨੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਅਦਰਕ ਲਸਣ ਪਾਵਾਂਗੇ ਆਪਾਂ, ਪਿਆਜ਼ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ, ਟਮਾਟਰ ਪਾਵਾਂਗੇ। ਸਾਰਾ ਮਸਾਲਾ ਆਪਣਾ ਤਿਆਰ ਹੈ। ਸਬਜ਼ੀ ਬਣਾਉਣ ਦੀ ਕਰਦੇ ਤਿਆਰੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦੇ ਤੇਲ ਨੂੰ, ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ। ਕੋਈ ਵੀ ਸਬਜ਼ੀ ਬਣਾਓ ਤੁਸੀਂ, ਸਰੋਂ ਦੇ ਤੇਲ ਦੇ ਵਿੱਚ ਜ਼ਰੂਰ ਬਣਾ ਕੇ ਤਿਆਰ ਕਰੋ, ਕਿਉਂਕਿ ਸਰੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ, ਠੀਕ ਹੈ ਜੀ। ਰਿਫਾਈਨਡ ਤੁਸੀਂ ਬਿਲਕੁਲ ਯੂਜ਼ ਨਹੀਂ ਕਰਨਾ ਹੈਗਾ। ਤੇ ਹੁਣ ਆਪਾਂ ਜਿਹੜੇ ਪਤਲੇ ਪਤਲੇ ਆਲੂਆਂ ਨੂੰ ਕੱਟਿਆ ਸੀ, ਉਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ, ਕਿਉਂਕਿ ਇਹਦਾ ਟੇਸਟ ਬਹੁਤ ਹੀ ਵਧੀਆ ਤੇ ਟੇਸਟੀ ਆਊਗਾ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਬਿਲਕੁਲ ਸੌਖੇ ਤਰੀਕੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜਿਸ ਤਰ੍ਹਾਂ ਕਿ ਆਪਾਂ ਆਮ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ, ਉਸੇ ਤਰੀਕੇ ਨਾਲ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਇਹਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਬਾਕੀ ਦਾ ਆਪਾਂ ਸਾਰਾ ਸਬਜ਼ੀ ਦੇ ਵਿੱਚ ਹੀ ਇਹਨੂੰ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਇੱਕ ਬਹੁਤ ਹੀ ਟੇਸਟ ਵਧੀਆ ਆਊਗਾ ਆਪਣਾ, ਜਦੋਂ ਆਪਾਂ ਆਲੂ ਨੂੰ ਫਰਾਈ ਕਰਕੇ ਤੇ ਬੈਂਗਣ ਨੂੰ ਵੀ ਆਪਾਂ ਫਰਾਈ ਕਰਕੇ ਪਾਵਾਂਗੇ ਨਾ, ਤਾਂ ਸਬਜ਼ੀ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਹੁਣ ਆਪਣੇ ਆਲੂ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਗੋਲਡਨ ਕਲਰ ਆ ਚੁੱਕਿਆ ਹੈ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਆਪਾਂ ਸਾਰੇ ਆਲੂ ਨੂੰ ਬਾਹਰ ਕੱਢ ਕੇ ਇਹਦੇ ਵਿੱਚ, ਇਸੇ ਤੇਲ ਦੇ ਵਿੱਚ ਆਪਾਂ ਐਡ ਕਰਾਂਗੇ ਬੈਂਗਣ। ਲਓ ਜੀ, ਬੈਂਗਣ ਤੁਸੀਂ ਬਹੁਤ ਹਲਕਾ ਜਿਹਾ ਤੇਲ ਦੇ ਵਿੱਚ ਇਸ ਤਰ੍ਹਾਂ ਸਿੱਟਣਾ ਹੈ, ਕਿਉਂਕਿ ਇਹਦੇ ਛਿੱਟੇ ਤੁਹਾਡੇ ਮੂੰਹ ਵੱਲ ਵੀ ਆ ਸਕਦੇ ਨੇ, ਕਿਉਂਕਿ ਜਦੋਂ ਵੀ ਆਪਾਂ ਪਾਣੀ 'ਚ ਵਾਲੀ ਚੀਜ਼ ਤੇਲ ਦੇ ਵਿੱਚ ਰੱਖਾਂਗੇ ਨਾ ਜੀ, ਉਹ ਇੱਕੋ ਦਮ ਛਿੱਟੇ ਆਪਣੇ ਮੂੰਹ ਤੇ ਆ ਸਕਦੇ ਨੇ। ਇਸ ਕਰਕੇ ਤੁਸੀਂ ਇਹਨੂੰ ਧਿਆਨ ਨਾਲ ਕਰਿਓ। ਇਹਨੂੰ ਆਪਾਂ ਇਸ ਕਰਕੇ ਢੱਕਿਆ ਸੀ ਤਾਂ ਕਿ ਇਹਦੇ ਛਿੱਟੇ ਆਪਣੇ ਚਿਹਰੇ ਤੇ ਨਾ ਪੈਣ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਫਰਾਈ ਕਰਾਂਗੇ, ਤਾਂ ਕਿ ਬਹੁਤ ਵਧੀਆ ਟੇਸਟ ਆਵੇ ਆਪਣੇ ਬੈਂਗਣ ਦਾ ਤੇ ਬਹੁਤ ਹੀ ਜ਼ਿਆਦਾ ਵਧੀਆ। ਇਹ ਬਿਲਕੁਲ ਤਾਜ਼ੇ ਤੇ ਛੋਟੇ ਛੋਟੇ ਬੈਂਗਣ ਲੈ ਕੇ ਆਏ ਸੀ ਆਪਾਂ ਮਾਰਕੀਟ ਦੇ ਵਿੱਚੋਂ। ਤੇ ਇਹਦੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲੈਣਾ ਹੈਗਾ। ਬਸ 1-2 ਮਿੰਟ ਹੀ, ਜ਼ਿਆਦਾ ਨਹੀਂ ਆਪਾਂ ਇਹਨੂੰ ਫਰਾਈ ਕਰਨਾ ਹੈਗਾ। ਬਾਕੀ ਸਾਰੀ ਆਪਾਂ ਮਸਾਲੇ ਦੇ ਵਿੱਚ ਇਹਨੂੰ ਪਕਾ ਲਾਂਗੇ, ਕਿਉਂਕਿ ਇਹਨੂੰ ਬਣਨ ਵਾਸਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਹੁਤ ਛੇਤੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਬਹੁਤ ਵਧੀਆ ਬੈਂਗਣ ਆਪਣੇ ਫਰਾਈ ਹੋ ਚੁੱਕੇ ਨੇ, ਤਾਂ ਆਪਾਂ ਇਹਨਾਂ ਨੂੰ ਵੀ ਹੁਣ ਬਾਹਰ ਕੱਢ ਲਾਂਗੇ ਇਸ ਤਰੀਕੇ ਦੇ ਨਾਲ।
ਜਦੋਂ ਵੀ ਹੁਣ ਦੇਖੋ ਜੀ ਛੁੱਟੀਆਂ ਦਾ ਟਾਈਮ ਚੱਲ ਰਿਹਾ ਹੈ, ਬੱਚਿਆਂ ਨੂੰ ਛੁੱਟੀਆਂ ਨੇ, ਤੁਸੀਂ ਜ਼ਰੂਰ ਘੁੰਮਣ ਫਿਰਨ ਜਾਓਗੇ ਤਾਂ ਇਹੋ ਜਿਹੀ ਸਬਜ਼ੀ ਤੁਸੀਂ ਆਪਦੇ ਨਾਲ ਮਸਾਲੇਦਾਰ ਬਣਾ ਕੇ ਲੈ ਕੇ ਜਾਓ ਨਾਲ ਪਰੌਂਠਿਆਂ ਦੇ, ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਇਸ ਤਰੀਕੇ ਦੀ ਸਬਜ਼ੀ ਵੈਸੇ ਤਾਂ ਆਪਾਂ ਜਦੋਂ ਬਣਾਉਂਦੇ ਹਾਂ ਬੱਚੇ ਬਿਲਕੁਲ ਵੀ ਵਧੀਆ ਨਹੀਂ ਕਰਦੇ ਹੈਗੇ, ਖਾਣ ਦੇ ਵਿੱਚ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ, ਪਰ ਤੁਸੀਂ ਜੇ ਇਸ ਤਰੀਕੇ ਨਾਲ ਬਣਾਓਗੇ ਨਾ ਬੱਚੇ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣਗੇ। ਲਓ ਜੀ, ਉਸੇ ਤੇਲ ਦੇ ਵਿੱਚ ਆਪਾਂ ਹੁਣ ਬਰੀਕ ਕੱਟੇ ਹੋਏ ਪਿਆਜ਼ ਪਾਤੇ ਨੇ ਤੇ ਆਪਾਂ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ, ਠੀਕ ਹੈ ਜੀ। ਪਿਆਜ਼ ਆਪਣੇ ਬਿਲਕੁਲ ਵੀ ਕੱਚੇ ਨਹੀਂ ਹੋਣੇ ਚਾਹੀਦੇ, ਕਿਉਂਕਿ ਕੱਚੇ ਪਿਆਜ਼ ਨਾਲ ਸਮੈਲ ਜਿਹੀ ਆਉਣ ਲੱਗ ਜਾਂਦੀ ਤੇ ਸਬਜ਼ੀ ਦਾ ਟੇਸਟ ਬਿਲਕੁਲ ਖਰਾਬ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਇਆ ਅੱਧਾ ਕੁ ਚਮਚਾ ਜੀਰੇ ਦਾ, ਇਹਨੂੰ ਆਪਾਂ ਕੁੱਟ ਲਿਆ ਸੀ, ਠੀਕ ਹੈ ਜੀ। ਤੇ ਨਾਲ ਹੀ ਹੱਥਾਂ ਦੇ ਨਾਲ ਮੈਸ਼ ਕਰਕੇ ਪਾਵਾਂਗੇ ਸੁੱਕਾ ਧਨੀਆ, ਜੇ ਤੁਸੀਂ ਚਾਹੋ ਤਾਂ ਇਹਨੂੰ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਚੌਥਾ ਹਿੱਸਾ ਕਾਲੀ ਮਿਰਚ। ਕਾਲੀ ਮਿਰਚ ਆਪਾਂ ਥੋੜ੍ਹੀ ਐਡ ਕਰਾਂਗੇ, ਜ਼ਿਆਦਾ ਨਹੀਂ ਐਡ ਕਰਾਂਗੇ, ਠੀਕ ਹੈ ਜੀ। ਤੇ ਚੌਥਾ ਹਿੱਸੇ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦਾ। ਅਜਵਾਇਣ ਤੁਸੀਂ ਜ਼ਰੂਰ ਐਡ ਕਰਿਓ, ਕਿਉਂਕਿ ਅਜਵਾਇਣ ਦੇ ਬਹੁਤ ਜ਼ਿਆਦਾ ਫਾਇਦੇ ਨੇ, ਪੇਟ ਦਰਦ, ਗੈਸ ਵਗੈਰਾ ਬਿਲਕੁਲ ਵੀ ਨਹੀਂ ਬਣਦੀ ਹੈਗੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਬਰਾਊਨ ਹੋਣ ਤੱਕ। ਸਾਰਾ ਮਸਾਲਾ ਆਪਾਂ ਬਿਲਕੁਲ ਮੀਡੀਅਮ ਗੈਸ ਤੇ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1-2 ਮਿੰਟਾਂ ਤੋਂ ਬਾਅਦ, ਜਦੋਂ ਆਪਣੇ ਹਲਕੇ ਜਿਹੇ ਬਰਾਊਨ ਹੋ ਜਾਣਗੇ, ਲਸਣ ਤੇ ਨਾਲ ਹੀ ਪਾ ਦਾਂਗੇ ਅਦਰਕ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਲਕਾ ਜਿਹਾ 1-2 ਮਿੰਟ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜਾਵੇ ਤੇ ਬਹੁਤ ਵਧੀਆ ਸਮੈਲ ਆਵੇ ਆਪਣੀ ਸਬਜ਼ੀ ਦੀ। ਅਦਰਕ ਲਸਣ ਤੁਸੀਂ ਜ਼ਰੂਰ ਪਾਇਆ ਕਰੋ, ਠੀਕ ਹੈ ਜੀ। ਗਰਮੀ ਹੋਵੇ ਚਾਹੇ ਸਰਦੀ ਹੋਵੇ, ਸਰਦੀਆਂ 'ਚ ਤਾਂ ਆਪਾਂ ਜ਼ਰੂਰ ਹੀ ਇਹਨੂੰ ਐਡ ਕਰਦੇ ਹਾਂ, ਪਰ ਗਰਮੀਆਂ 'ਚ ਵੀ ਪਲੀਜ਼ ਤੁਸੀਂ ਜ਼ਰੂਰ ਐਡ ਕਰਿਆ ਕਰੋ। ਇਹਦੇ ਨਾਲ ਕਦੇ ਵੀ ਆਪਣੇ ਸਰੀਰ ਦੇ ਵਿੱਚ ਕਫ ਪੈਦਾ ਨਹੀਂ ਹੁੰਦਾ ਹੈਗਾ। ਲਓ ਜੀ, ਨਾਲ ਹੀ ਪਾ ਦਾਂਗੇ ਹੁਣ ਪਿਆਜ਼ ਭੁੰਨੇ ਗਏ ਨੇ ਟਮਾਟਰ, ਤੇ ਨਾਲ ਹੀ ਟਮਾਟਰ ਦੇ ਵਿੱਚ ਆਪਾਂ ਕੱਟੀਆਂ ਸੀ ਲਾਲ ਮਿਰਚਾਂ, ਠੀਕ ਹੈ ਜੀ। ਅੱਜ ਆਪਾਂ ਹਰੀਆਂ ਮਿਰਚਾਂ ਨਹੀਂ ਐਡ ਕੀਤੀਆਂ, ਆਪਣੇ ਕੋਲ ਨਹੀਂ ਸੀ, ਤੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਨੂੰ ਐਡ ਕਰਕੇ ਲਾਲ ਮਿਰਚਾਂ ਨੂੰ ਐਡ ਕੀਤਾ, ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਟਮਾਟਰ ਤੇ ਪਿਆਜ਼ ਆਪਸ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਉਹਦੇ ਵਾਸਤੇ ਪਾਵਾਂਗੇ ਆਪਾਂ 1 ਚਮਚਾ ਨਮਕ ਦਾ। ਨਮਕ ਆਪਾਂ ਆਪਣੇ ਸਵਾਦ ਅਨੁਸਾਰ ਐਡ ਕਰਾਂਗੇ। ਤੁਸੀਂ ਨਮਕ ਨੂੰ ਹਮੇਸ਼ਾ ਚੈੱਕ ਕਰਕੇ ਪਾਇਆ ਕਰੋ, ਕਈ ਵਾਰ ਵੱਧ ਘੱਟ ਹੋ ਜਾਂਦਾ ਹੈ, ਤੁਸੀਂ ਪਹਿਲਾਂ ਇਹਨੂੰ ਘੱਟ ਹੀ ਰੱਖਿਓ, ਠੀਕ ਹੈ ਜੀ। ਲਓ ਜੀ, ਨਮਕ ਪਾਉਣ ਨਾਲ ਆਪਣੇ ਪਿਆਜ਼ ਬਹੁਤ ਛੇਤੀ ਟਮਾਟਰ ਘੁਲ ਜਾਂਦੇ ਨੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚਾ ਤਿੱਖੀ ਮਿਰਚ, ਦੇਗੀ ਮਿਰਚ ਦਾ, ਠੀਕ ਹੈ ਜੀ। ਬਹੁਤ ਹੀ ਟੇਸਟ ਹੈ। ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਆਮ ਮਿਰਚ ਜਿਹੜੀ ਆਪਾਂ ਘਰ ਦੇ ਵਿੱਚ ਹੁੰਦੀ ਹੈ, ਤੇ ਨਾਲ ਹੀ ਪਾ ਦਾਂਗੇ 1 ਚਮਚਾ ਹਲਦੀ ਦਾ। ਤੇ ਚੌਥਾ ਹਿੱਸੇ ਤੋਂ ਵੀ ਥੋੜ੍ਹਾ ਜਿਹਾ ਘੱਟ ਜ਼ਿਆਦਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਗਰਮ ਮਸਾਲਾ ਆਪਾਂ ਜ਼ਿਆਦਾ ਐਡ ਨਹੀਂ ਕਰਾਂਗੇ ਕਿਉਂਕਿ ਗਰਮੀਆਂ ਦਾ ਟਾਈਮ ਆ, ਠੀਕ ਹੈ ਜੀ। ਮਸਾਲੇ ਆਪਾਂ ਬਿਲਕੁਲ ਮੀਡੀਅਮ ਹੀ ਪਾਏ ਨੇ। ਤੇ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਕੱਚਾਪਣ ਖਤਮ ਕਰਨ ਲਈ ਭੁੰਨਾਂਗੇ ਤੇ ਬਹੁਤ ਵਧੀਆ ਟੇਸਟ ਆਊਗਾ ਆਪਣੀ ਸਬਜ਼ੀ ਦਾ। ਆਪਾਂ ਇਹਦੇ 'ਚ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ, ਠੀਕ ਹੈ ਜੀ।
ਲਓ ਜੀ, ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਆ ਤੇ ਹੁਣ ਆਪਾਂ ਇਹਨੂੰ ਢੱਕ ਕੇ 1-2 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਇਸ ਤਰੀਕੇ ਦੇ ਨਾਲ, ਤਾਂ ਕਿ ਬਹੁਤ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਜਾਵੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ 1-2 ਮਿੰਟ ਇਹਨੂੰ ਹੋਰ ਢੱਕਾਂਗੇ ਤੇ ਬਹੁਤ ਵਧੀਆ ਮਸਾਲਾ ਭੁੰਨ ਕੇ ਤਿਆਰ ਕਰਾਂਗੇ, ਕਿਉਂਕਿ ਸਬਜ਼ੀ ਹਮੇਸ਼ਾ ਮਸਾਲੇ ਦੇ ਸਿਰ ਤੇ ਹੀ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਣਾ ਮਸਾਲਾ ਬਣ ਕੇ ਬਿਲਕੁਲ ਤਿਆਰ ਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਬੈਂਗਣ ਤੇ ਨਾਲ ਹੀ ਪਾ ਦਾਂਗੇ ਆਲੂ। ਆਲੂ ਤੇ ਬੈਂਗਣ ਨੂੰ ਇਕੱਠੇ ਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਇਹ ਆਪਣੇ ਬਹੁਤ ਜ਼ਿਆਦਾ ਪੱਕ ਚੁੱਕੇ ਨੇ। ਆਪਾਂ ਇਹਨਾਂ ਨੂੰ ਫਰਾਈ ਕੀਤਾ ਹੈ, ਅੱਧ ਤੋਂ ਜ਼ਿਆਦਾ ਆਪਣੇ ਬੈਂਗਣ ਤੇ ਆਲੂ ਬਣ ਕੇ ਤਿਆਰ ਨੇ। ਬਸ ਆਪਾਂ ਇਹਨੂੰ 1-2 ਮਿੰਟ ਹੀ ਮਸਾਲੇ ਦੇ ਵਿੱਚ ਭੁੰਨਣਾ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਆਲੂ ਤੇ ਬੈਂਗਣਾਂ ਦੇ ਵਿੱਚ ਮਿਕਸ ਹੋ ਜਾਵੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਬਿਲਕੁਲ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ ਤੇ ਸਬਜ਼ੀ ਵੀ ਖਾਣ 'ਚ ਬਹੁਤ ਜ਼ਿਆਦਾ ਮਜ਼ੇਦਾਰ। ਜੇ ਕੋਈ ਖਾਵੇ ਨਾ, ਫਿਰ ਸਬਜ਼ੀ ਬਣਾਉਣ ਦਾ ਫਾਇਦਾ ਹੀ ਕੀ ਹੈ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਇੱਕ ਛੋਟਾ ਚਮਚ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਕਿਉਂਕਿ ਉਹ ਬਹੁਤ ਵੱਡਾ ਸੀਗਾ ਆਪਣੇ ਕੋਲ ਕੜਛੀ। ਹੁਣ ਇਸ ਤਰੀਕੇ ਦੇ ਨਾਲ ਆਪਾਂ ਹਲਕਾ ਜਿਹਾ ਇਹਨੂੰ ਹਿਲਾਵਾਂਗੇ ਤਾਂ ਕਿ ਬਹੁਤ ਵਧੀਆ ਮਸਾਲੇਦਾਰ ਸਬਜ਼ੀ, ਇੱਕ ਇੱਕ ਬੈਂਗਣ ਦੇ ਵਿੱਚ ਮਸਾਲਾ ਐਡ ਹੋ ਜੇ। ਤੇ ਮੀਡੀਅਮ ਗੈਸ ਤੇ ਬਸ ਹੁਣ ਆਪਾਂ ਨੂੰ 1-2 ਮਿੰਟ ਹੀ ਪਕਾਉਣਾ, ਠੀਕ ਹੈ ਜੀ। ਜ਼ਿਆਦਾ ਟਾਈਮ ਨਹੀਂ ਪਕਾਉਣਾ, ਕਿਉਂਕਿ ਸਬਜ਼ੀ ਆਪਣੀ ਪਹਿਲਾਂ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਵੀ ਐਡ ਨਹੀਂ ਕੀਤਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤੇ ਟੇਸਟੀ। ਇਸ ਤਰੀਕੇ ਜੋ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਓਗੇ ਘੁੰਮਣ ਫਿਰਨ ਲਈ ਤੇ ਇਹੋ ਜਿਹੀ ਸਬਜ਼ੀ ਬਣਾ ਕੇ ਲੈ ਕੇ ਜਾਓਗੇ, ਬੱਚਿਆਂ ਨੂੰ ਪਰੌਂਠਿਆਂ ਦੇ ਨਾਲ ਖਵਾਇਓ, ਬਹੁਤ ਖੁਸ਼ ਹੋ ਕੇ ਖਾਣਗੇ। ਤੇ ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਢੱਕ ਕੇ ਬੰਦ ਕਰਕੇ ਰੱਖ ਦਾਂਗੇ। ਲਓ ਜੀ, ਭਾਫ ਦੇ ਵਿੱਚ ਰੱਖ ਦਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਰੰਗਤ ਆਈ ਹੈ ਸਬਜ਼ੀ ਤੇ ਕਿੰਨੀ ਵਧੀਆ ਮਸਾਲੇਦਾਰ ਬਣ ਕੇ ਤਿਆਰ ਹੋਈ ਹੈ ਬਿਲਕੁਲ ਸੌਖੇ ਤਰੀਕੇ ਨਾਲ। ਇੱਕ ਵਾਰੀ ਤੁਸੀਂ ਘਰ ਦੇ ਵਿੱਚ ਮੇਰੇ ਤਰੀਕੇ ਨਾਲ ਇਹ ਸਬਜ਼ੀ ਜ਼ਰੂਰ ਬਣਾਇਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੀ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.